ਜੀ ਗਿਆ ਹੀ ਤੋਂ ਅਰਮੀਨੀਆ ਅਰਮੀਨੀਆ ਦੇ ਵਿੱਚ ਗਏ ਨ ਹੋ ਗਏ ਹੀ 7 ਮਹੀਨੇ ਹੋ ਗਏ ਹੀ ਗਏ ਨੂੰ ਸਦਾ ਮਹੀਨਾ ਜਾਣਦੇ ਆ ਹੀ ਗਏ ਨੂੰ ਤੇ ਆਪਣੇ ਵੱਲੋਂ ਤਾਂ ਹੀ ਕਮਾਈ ਕਰਕੇ ਕੱਲ੍ਹ ਹੀ ਚੁੱਕ ਚਕਾਗਰ ਲਾ ਕੇ 5 ਗਲਾਖ ਰੁਪਏ ਲਾ ਹੀ ਚੁੱਕ ਚਕਾ ਕੇ ਤੇ ਕਮਾਉਣ ਵਾਸਤੇ ਤਾਂ ਜਾ ਹੀ ਚਲੋ ਘਰ ਦੇ ਹਾਲਤ ਜਿਹੜੇ ਕੁਝ ਬਦਲ ਜਾਣਗੇ ਭਲਾ ਤਾਂ ਇਹਨਾਂ ਨੂੰ ਸੀ ਪਤਾ ਸਾਡੇ ਪੁੱਤ ਨਾਲ ਇਹ ਕੁਝ ਹੋਣਾ ਜਿੱਦਣ ਇਦਾਂ ਹੋਈ ਆ ਗੱਲ ਵੀ ਉਹਦੇ ਨਾਲ ਰਾਤ ਨੂੰ ਗੱਲ ਕੀਤੀ ਆਂਦਾ ਮਾਂ ਮੈਨੂੰ ਬੁਖਾਰ ਚੜਿਆ ਆ ਤੇ ਮੈਨੂੰ ਕਾਲੀ ਪੈਣ ਨਾਲੇ ਕਪਰਾੜ ਰਹੁਣ ਦੀ ਆ ਮਾਂ ਨੂੰ ਇੱਕ ਦਿਨ ਪਹਿਲਾਂ ਕਹਿੰਦਾ ਉਹ ਦਿਨ ਮਾਂ ਨੇ ਪੈਸੇ ਪਾਤੇ ਨੇ 200 ਰੁਪਿਆ ਵੀ ਪਾਇਆ ਉਹਨੂੰ ਕੌੜੋ ਦੇ ਵਿੱਚ ਤੇ ਆਲਾ ਦਵਾਈ ਲੈ ਤੇ ਫਿਰ ਥੋੜੇ ਦਿਨ ਬਾਅਦ ਫੇਰ ਆਂਦਾ ਮੈਨੂੰ ਅੱਜ ਜਿਆਦਾ ਹੀ ਕਪਰਾੜ ਰਹੁਣ ਰਹੀ ਹੈ ਤੇ ਕਾਲੀ ਪੈਣ ਰਹੀ ਆ ਤੇ ਪਤਾ ਨਹੀਂ ਮੈਨੂੰ ਮਾਂ ਕੀ ਹੋਂਡਿਆ ਆਂਦੇ ਪੁੱਤ ਤੂੰ ਇਦਾਂ ਕਰ ਨਾ ਤੋ ਕਿਤੇ ਲੰਮੇ ਪੈ ਤੇ ਰਸ਼ਟ ਕਰ ਕਰੇ ਤੂੰ ਠੀਕ ਹੋ ਜਾਵੇਂਗਾ ਇੱਕਪ੍ਰਾਹੜ ਪੈਣੀ ਆਂਦਾ ਇਥੇ ਨਾ ਅਸਿਜਨ ਦੀ ਵੀ ਥੋੜੀ ਜਿਹੀ ਕਮੀ ਆ ਇਹਨਾਂ ਪਤਾ ਹੀ ਨਹੀਂ ਹੈਗਾ ਵੀ ਇਹ ਕੰਮ ਹੋ ਜਣਾ ਹੈ ਇਹਨਾਂ ਤਾਂ ਸੋਚਿਆ ਹੀ ਨਹੀਂ ਮੰਦੇ ਵਿੱਚ ਤਾਂ ਆਪਣੇ ਉਹਨਾਂ ਤਾਂ ਚੰਗੇ ਕਮਾਵਾ ਵਾਸਤੇ ਭੇਜੀ ਤਾਂ ਕਮਾਈ ਵਾਸਤੇ ਭੇਜੀ ਤਾਂ ਕੀ ਹਾਲਤ ਹੀ ਮੰਗ ਸਭ ਚੁੱਕ ਚੁਕਾ ਕੇ ਮਾਂ ਚੜੀ ਦਾ ਕੀ ਰਹਿ ਗਿਆ ਕੁਛ ਨਹੀਂ ਲਾਕੀ ਟੁੱਟ ਗਿਆ ਸਾਰਾ ਚੁੱਕ ਚੁਕਾ ਬੜੇ ਔਕੇ ਪੁੱਤ ਪਾਲ ਲਿਆ ਇਹ ਦੋ ਭਰਾ ਸੀ ਦੂਜਾ 12 ਸਾਲ ਦਾ ਛੋਟਾ ਇਹੋ ਹੀ ਵੱਡਾ ਸੀ ਇਹਦੇ ਤੇ ਆਸਾਂ ਹੀ ਇਹਦੇ ਕਮਾਉਣਾ ਇਹ ਹੀ ਚੁੱਕ ਗਿਆ ਚੁੱਕ ਚੁਕਾ ਉਹ ਕਹਿੰਦਾ ਇਹ ਉਹਨੂੰ ਇਹ ਤੇ ਦਲਾਸਾ ਦੇਣਿਆ ਪੁੱਤ ਕੋਈ ਗੱਲ ਇੱਕ ਮਹੀਨਾ ਕੱਢ ਟਾਈਮ ਤੇ ਉਹ ਇਟਲੀ ਘਾੜੀ ਕੱਢ ਦਾਂਗੇ ਤੂੰ ਚੰਚਨ ਲੈ ਤੋ ਕੋਈ ਗੱਲ ਨਹੀਂ ਇਹਨਾਂ ਨੇ ਹੀ ਪਤਾ ਪੁੱਤ ਨੇ ਡੱਬੇ ਚ ਪੈ ਕੇ ਹੋ ਕੇ ਆ ਜਾਣਾ ਇਹਨਾਂ ਤਾਂ ਸੋਚਿਆ ਹੀ ਨਹੀਂ ਹੈਗਾ ਆਪਾਂ ਜੱਸ ਸੰਤ ਉਹਦੇ ਇੰਨੀ ਮੰਗ ਜੇ ਵੀ ਕੋਣ ਉਹਨੇ ਇਨੀ ਬੜੀ ਕੁਝੀ ਆੜੀ ਲਾਸ਼ ਨੂੰ ਕੋਣ ਤੇ ਵੀ ਨਹੀਂ ਆਸ ਆ ਗਈ ਸ਼ਸ਼ਮ ਦਾ ਇਹ ਹੋਇਆ ਇਹ ਪੇ ਇੱਥੇ ਬੱਚਿਆਂ ਨੂੰ ਨੌਕਰੀਆਂ ਦਿੱਤੀਆਂ ਜਾਣ ਤੇ ਬੱਚੇ ਕਿਉਂ ਥੱਕੇ ਖਾਣ ਉਹ ਤਾਂ ਇੱਕ ਡੱਡ ਬਦਲੀ ਇੱਕ ਵਾਰ ਬੱਚੇ ਭੇਜੀ ਤੇ ਨਹੀਂ ਤੇ ਕੀ ਲੋੜੇ ਭੇਜੰਦੇ ਅੱਜ ਤੇ ਪੋਪਾ ਕਾ ਕਾਟ ਕਰਕੇ ਭਾਲੇ ਬੱਚੇ ਬੜੇ ਉਹ ਕੇ ਬੱਚੇ ਬੀਖੂ ਜੀ ਮਾਤਾ ਪਿਤਾ ਨੇ ਆਰਥਿਕ ਤੰਗੀ ਕਰਕੇ ਇਸ ਬੱਚੇ ਨੂੰ ਰਹਿਮਾਨੀਆਂ ਭੇਜਿਆ ਸੀ ਉੱਥੇ 9 ਮਹੀਨੇ ਹੋਏ ਨੇ ਗਏ ਜੀ 9 ਮਹੀਨਾ ਬਾਅਦ ਉਹਨਾਂ ਦੀ ਜਿਹੜੀ ਡੱਡ ਬੋੜੀ ਅੱਜ ਪਿੰਡ ਪਹੁੰਚ ਰਹੀ ਆ ਉਹ ਬੱਚਾ ਕਮਾਈ ਕਰਨ ਵਾਸਤੇ ਗਿਆ ਸੀ ਕਿਉਂਕਿ ਆਰਥਿਕ ਤੰਗੀ ਕਰਕੇ ਉਹਨਾਂ ਨੇ ਆਪਣੇ ਬੱਚੇ ਨੂੰ ਬਾਹਰ ਭੇਜਿਆ ਤੇ ਜੇ ਇੱਥੇ ਬੱਚਿਆਂ ਨੂੰ ਰੋਜ਼ਗਾਰ ਮਿਲੇ ਤੇ ਮਾਤਾ ਪਿਤਾ ਦਾ ਕਿਹੜਾ ਦਿਲ ਕਰਦਾ ਕਿ ਮੈਂ ਆਪਣੇ ਬੱਚੇ ਨੂੰ ਵਿਛੋੜਾਂ ਪਰ ਇਹ ਜਿਹੜੀ ਘਟਨਾ ਵਾਪਰੀ ਆ ਇਹ ਸਾਰੇ ਨਗਰ ਵਾਸੀ ਤੇ ਰਿਸ਼ਤੇਦਾਰਾਂ ਵਾਸਤੇ ਵੀ ਬਹੁਤ ਦੁਖਦਈ ਹੈ ਕਿਉਂ ਕਿ ਜਵਾਨ ਪੁੱਤ ਕਿਸੇ ਦਾ ਦੁਰ ਜਾਵੇ ਇਸ ਦੁਨੀਆ ਤੋਂ ਕਮਾਈ ਕਰਨ ਵਾਸਤੇ ਗਿਆ ਹੋਵੇ ਤੇ ਉਹ ਇਸ ਦਾ ਡੱਬੇ ਵਿੱਚ ਪੈ ਕੇ ਡੱਡ ਬੋੜੀ ਆਵੇ ਤੇ ਉਸ ਮਾਤਾ ਪਿਤਾ ਦਾ ਕੀ ਹਾਲ ਹੈ ਤੁਸੀਂ ਦੇਖ ਹੀ ਰਹੇ ਹੋ ਇਸ ਘਰ ਦੇ ਹਾਲਾਤ ਅਹੀਂ ਤੇ ਪ੍ਰਸ਼ਾਸਨ ਕੋਲੋਂ ਵੀ ਮੰਗ ਕਰਦੇ ਆ ਕਿ ਇਹਨਾਂ ਦੀ ਜੇ ਕੋਈ ਆਰਥਿਕ ਪੱਖੋਂ ਇਹਨਾਂ ਦੀ ਜਿਹੜੀ ਮਦਦ ਹੋ ਸਕੇ ਤੇ ਜਰੂਰ ਕਰਨ ਪਰਵਾਹੀ ਗੱਲ ਕਰੀਏ ਤੇ ਪਰਵਾਹ ਦੇ ਮੈਂਬਰ ਜੇ ਕਿੰਨੇ ਪੈਰ ਪੁਰਾਣੇ ਤੇ ਪਿਤਾ ਜੀ ਕੀ ਕਰੇ ਪਿਤਾ ਜੀ ਪਹਿਲਾਂ ਗਏ ਸੀ ਬਾਹਰ ਤੇ ਉਹ ਜਿਹੜੀ ਕੰਟਰੀ ਸੀ ਨਾਰਮਲ ਸੀਗੀ ਤੇ ਉੱਥੇ ਵੀ ਕਮਾਈ ਨਹੀਂ ਨਹੀਂ ਕਰ ਸਕਿਆ 9 ਸਾਲਾਂ ਬਾਅਦ ਇਹਦਾ ਪਿਤਾ ਵੀ ਆਇਆ ਤੇ ਨਾ ਪਿਤਾ ਨੇ ਵੇਖਿਆ ਪੁੱਤਰ ਆਪਣੇ ਨੂੰ 9 ਸਾਲ ਦੇ ਵਿੱਚ ਵਿੱਚ ਤੇ ਨਾ ਪੁੱਤ ਨਹੀਂ ਵੇਖਿਆ ਪਿਤਾ ਆਪਣੇ ਨੂੰ ਉਹ ਬਾਅਦ ਚ ਆਏ ਨੇ ਉਹ ਫੇਰ ਚਲੇ ਗਏ ਤੇ ਹੁਣ ਇਹਨੂੰ ਭੇਜਿਆ ਸੀ ਇਹਨਾਂ ਦੇ ਮਗਰੋਂ ਕਿ ਇਦਾਂ ਚੁੱਕ ਚਗਾ ਕੇ ਪੈਸੇ ਕਰਕੇ ਤੇ ਵੀ ਸਾਡਾ ਬੱਚਾ ਕਿਸੇ ਚੰਗੇ ਦੇਸ਼ ਤੇ ਚਲ ਜਾਏਗਾ ਤੇ ਸਾਡੀ ਜਿਹੜੀ ਆਰਥਿਕ ਤੰਗੀ ਆ ਉਹ ਕੱਟੀ ਜਾਏ ਕੀ ਮੰਗ ਕਰਦੇ ਅਸੀਂ ਅਸੀਂ ਮੰਗ ਕਰਦੇ ਆ ਕਿ ਇਸ ਪਰਿਵਾਰ ਦੀ ਕੋਈ ਨਾ ਕੋਈ ਆਰਥਿਕ ਪੱਖੋਂ ਮਦਦ ਕੀਤੀ ਜਾਵੇ